ਸਤਿ ਸ਼੍ਰੀ ਅਕਾਲ ਜੀ, ਜਗ- Jagdeep dairy farm ਵੇਖਣਾ ਤੇ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਵੀਰੇ, ਜਿਨ੍ਹਾਂ ਸਾਨੂੰ ਇੰਨਾ ਮਾਣ ਤੇ ਵੀਰ ਪਿਆਰ ਬਖਸ਼ਿਆ। ਅੱਜ ਆਪਾਂ ਉਦੋਂ ਵਾਲੀ ਇੱਕ ਫੇਰ ਵੀਡੀਓ ਲੱਗੇ ਹਾਂ ਪਾਉਣ ਆਪਣੇ Jagdeep dairy farm ਤੇ। ਡੋਗਰੀ ਆਪਣੇ ਕੋਲ ਉੱਥੇ ਵੀ ਝੋਟੀਆਂ ਆਪਣੇ ਕੋਲ ਦਸ ਆ ਗਈਆਂ। ਦਸ ਝੋਟੀਆਂ ਇਦਾਂ ਦੀਆਂ ਆਈਆਂ ਵੀ ਵੀਹ ਤੋਂ ਲੈ ਕੇ ਬਾਈ ਕਿਲੋ ਤੱਕ ਮਿਲ ਸਕਦੀ ਆ। ਤੇ ਇਹ ਵੀਰ ਨਾਲ ਵੀ, ਭਰਾ ਨਾਲ ਵੀ ਇੱਥੇ ਵੀ ਝੋਟੀਆਂ ਆਪਣੀਆਂ ਮਤਲਬ ਡੇਲੀ ਫਾਰਮ ਤੇ ਆਇਆ ਕਰਨਗੀਆਂ। ਤੇ ਵਹਿੜਾਂ ਵੀ ਆਪਣਾ ਨੂੰ ਤੁਹਾਨੂੰ ਟੌਪ ਦੀ ਟੌਪ ਦੀ ਵੱਛੀ ਮਿਲੇਗੀ, ਜਿਹੜੀ ਗੱਲ ਕਰਨ ਵਾਲੀ ਆ। ਤੇ ਅੱਜ ਦੋ ਦੰਦ ਕੱਟੀ ਤੁਹਾਨੂੰ ਲੱਗੇ ਆ ਦਿਖਾਉਣ ਵੀਰੇ, ਜਿਹੜੀ ਕੱਟੀ ਦੇ ਥੱਲੇ ਐ ਟਾਈਮ ਤੇ ਗਿਆਰਾਂ ਸਾਢੇ ਗਿਆਰਾਂ ਕਿਲੋ ਦੁੱਧ ਤਿਆਰ ਆ, ਜਿਹਦੇ ਮਗਰ ਕੱਟੀ ਵੀ ਬਹੁਤ ਚੰਗੇ ਸੀਮਨ ਦੀ ਹੈ ਵੀਰੇ। ਤੇ ਬਾਕੀ ਇੱਧਰ ਇਹਨੂੰ ਦਿਖਾਉਂਦੇ ਕੈਮਰਾ ਘੁਮਾ ਕੇ ਵੀਰੇ, ਥੋੜੀ ਕੈਮਰੇ ਕੋ ਡਰਦੀ ਝੋਟੀ ਵੀਰੇ। ਬਾਹਲੀ ਅਸਲ ਕੱਟੀ ਆ, ਦੋ ਦੰਦ ਵੀਰੇ, ਤੇ ਛੋਟੀ ਸਿੰਗ ਦੀ ਤੇ ਰਿੰਗ ਵਾਲੀ ਕੱਟੀ ਆ। ਉਹ ਨਿੱਕੇ ਵੀਰ ਜੀ, ਠੀਕ ਠਾਕ ਵੀਰੇ?
ਠੀਕ ਠਾਕ ਜੀ, ਤੁਸੀਂ ਸੁਣਾਓ? Jagdeep dairy farm ਵੇਖਣ ਵਾਲੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ।
ਬਾਕੀ ਇਹ ਭਰਾ ਨੇ ਸਾਡੇ ਨਾਲ ਪਹਿਲਾਂ ਵੀ ਗੁਜਰਾਤ ਕੰਮ ਅਸੀਂ ਇਕੱਠਾ ਕੀਤਾ ਇਹਦੇ ਦੀਆਂ, ਤੇ ਇੱਥੇ ਵੀ ਇਹਦੇ ਫਾਰਮ ਤੇ ਵੀ ਤਿੰਨ ਚਾਰ ਝੋਟੀਆਂ ਮਤਲਬ ਡੇਲੀ ਆਪਣੇ ਫਾਰਮ ਤੇ ਰਿਹਾ ਕਰਨਗੀਆਂ ਵੀਰੇ। ਤੇ ਇਹ ਝੋਟੀ ਦੀ ਗੱਲ ਕਰਦੇ ਆ ਵੀਰੇ, ਦੋ ਦੰਦ ਕੱਟੀ ਆ ਵੀਰੇ, ਛੋਟੇ ਸਿੰਗ ਦੀ, ਮਤਲਬ ਚੈਂਪੀਅਨ ਕੱਟੀ ਆ, ਬਾਹਲੀ ਬਾਹਲੀ ਟੌਪ ਦੀ ਕੱਟੀ ਵੀਰੇ ਦਦੀਆਂ।
ਹਾਂਜੀ।
ਤੇ ਲੇਵਾ ਲੂਵਾ ਵੀ ਐ ਫਿਟਿੰਗ ਵਾਲਾ ਝੋਟੀ ਦਾ। ਤੇ ਬਾਕੀ ਸਭ ਤੋਂ ਖਾਸ ਤੇ ਇਹਦੀ ਹੁੰਦੀ ਵੀਰੇ ਹਰਿਆਣੇ ਦੀ ਝੋਟੀ ਜਿਹੜੀ ਜਿੰਨੀ ਵੀ ਪਲੂਨ ਲੈਣੀ ਵੀਰੇ, ਜੈਡ ਬਲੈਕ ਐ, ਜਾਮਨੂ ਵਰਗੀ ਕੱਟੀ ਆ ਵੀਰੇ। ਬਾਕੀ ਤੋੜ ਕੇ ਚਲਾ ਕੇ ਦਿਖਾ ਦਿਓ ਵੱਡੇ ਵੀਰੇ।
ਠੰਡੀ ਠੰਡੀ ਬਹੁਤ ਆ
ਘੁਮਾ ਲਓ ਵੀਰ, ਘੁਮਾ ਲਓ।
ਬਾਕੀ ਵੀਰੇ ਸਾਫ ਸੁਥਰੀ ਨਹੀਂ ਕਿ ਵੀਰੇ ਦਾਦੀਆਂ ਵੀਰ ਨੂੰ ਆਖਾਂਗੇ ਨਾਰਮਲ ਰੇਟ ਕਰ ਵੀਰੇ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਹਾਂਜੀ, ਪਹਿਲੀ ਵੀਡੀਓ ਵੀਰ ਦੀ।
ਤੇ ਪਹਿਲੀ ਵੀਰ ਦੀ ਵੀਡੀਓ ਲੱਗੀ ਆ ਪੈਣਾ, ਇਹਨੂੰ ਆਖਾਂਗੇ ਵੀ ਉਹ ਮੁੱਲ ਕਰ ਜਿਹੜੇ ਲੈ ਲੈਣੇ। ਨਿੱਕੇ ਵੀਰ ਜੀ, ਮੁੱਲ ਉਹ ਉਹ ਵੀਡੀਓ ਦੇ ਵਿੱਚ ਕਰਿਓ ਬਸ ਜਿੰਨੇ ਦੀ ਆਪਾਂ ਝੋਟੀ ਦੇ ਦੇਣੀ ਹੈ ਵੱਡੇ ਵੀਰ।
ਵੀਰ ਜੀ। ਕੱਟੀ ਤੇ ਚਾਲੀ ਦੀ ਵੀ ਵਿਕਦੀ ਆ, ਪੰਤਾਲੀ ਦੀ ਵਿਕਦੀ ਆ,
ਹਾਂਜੀ
ਇਹ ਤਾਂ ਤੁਹਾਡੀ ਮੰਨੀ ਗੱਲ ਠੀਕ ਹੈ, ਕੱਟੀ ਮਤਲਬ ਮੁੱਲ ਵਾਲੇ ਹਿਸਾਬ ਨਾਲ ਚਾਹੀਏ ਵੀ ਮਤਲਬ ਇੱਕ ਚਾਲੀ ਦੀ ਵੀ ਵਿਕਦੀ ਹੈ, ਪਰ ਆਪਾਂ ਦੇਣ ਵਾਲੀ ਗੱਲ ਕਰਨੀ ਵੀਰੇ ਕੱਟੀ।
ਠੀਕ ਆ। ਜੇ ਉਮਰ ਕੁਛ ਨਹੀਂ ਅਜੇ
ਹਾਂਜੀ।
ਹਾਂਜੀ ਹਾਂਜੀ।
ਤੇ ਇੱਕ ਤੀਹ ਦੀ ਦੇ ਦਈਏ,
ਨਾ ਨਾ, ਨਾਰਮਲ ਰੇਟ ਕਰ ਦੋ ਬਸ, ਜੈਸ ਨੋ ਹੀ ਦੇਣੀ ਦੀ ਦੇਣੀ ਦੇ ਦੇਣੀ।
ਜੈਸ ਨੋ ਕਰ ਦੋ ਬਸ।
ਇੱਕ ਪੰਦਰਾਂ ਦੇ ਵਿੱਚ ਜੀ ਕੱਟੀ ਦੇ ਦਾਂਗੇ।
ਇੱਕ ਪੰਦਰਾਂ ਦੀ ਵੀ ਛੱਡੋ ਵੀਰੇ, ਇੱਕ ਦਸ ਦੀ ਝੋਟੀ ਦੇ ਦਾਂਗੇ। ਦੋ ਦੰਦ ਕੱਟੀ ਵੀਰੇ, ਮੂੰਹ ਚੈਂਪੀਅਨ ਝੋਟੀ ਆ, ਦਸ ਗਿਆਰਾਂ ਕਿਲੋ ਸਟੈਂਡਿੰਗ ਚੱਲੀ ਆ, ਦੋ ਦੰਦ ਕੱਟੀ, ਮਗਰ ਮਗਰ ਵੀ ਕੱਟੀ ਵੀਰੇ। ਜਾਇਜ਼ ਨਾਰਮਲ ਰੇਟ ਕਰਕੇ ਦਵਾਂਗੇ ਵੀਰੇ, ਜਿਹੜੀ ਗੱਲ ਕਰਨੀ।
ਤਾਜੀ ਸੂਈ,
ਤਾਜੀ ਸੀ।
ਤੇ ਤਾਜੀ ਸੂਈ ਸਵਾਈ ਝੋਟੀ ਵੀਰੇ। ਗਾੜੀ ਆ ਗਈ ਵੀਹ ਕਿਲੋ ਵਾਲੀ ਝੋਟੀ ਵੀਰੇ ਦਦੀਆਂ ਵੀਰੇ। ਬੋਲਿਓ ਖਾਲੀ ਹੁੰਦੇ ਵੀਰੇ, ਤੇਰਾਂ ਚੌਦਾਂ ਕਿਲੋ ਤੋਂ ਚੱਲੀ ਦੀਆਂ। ਮਤਲਬ ਛੋਟੇ ਸਿੰਗ ਦੀ ਰਿੰਗ ਵਾਲੀ ਝੋਟੀ ਆ ਤੇ ਜਾਤ ਨਸਲ ਕੁਆਲਿਟੀ ਫੁੱਲ ਆ। ਤੋੜ ਕੇ ਦਿਖਾਓ ਵੱਡੇ ਵੀਰੇ ਮਾੜੀ ਜੀ।
ਖੋਲਿਓ ਵੀਰ।
ਬਾਕੀ ਜਿੰਨੀਆਂ ਵੀ ਨਿੱਕੇ ਫਾਰਮ ਤੇ ਵੀਰ ਤੇ ਵੀ ਮਿਲਣਗੀਆਂ, ਅਸਲ ਹੀ ਮਿਲਣਗੀਆਂ ਵੱਡੇ ਵੀਰੇ।
ਮਾਲ ਸਾਰਾ ਉਧਰ ਦਾ।
ਬਾਕੀ ਜੇ ਲੇਵੇ ਦੀ ਗੱਲ ਕਰਦੇ ਵੀਰੇ, ਤੁਰਨਾ ਹੁਣੇ ਮੈਂ ਕੋ ਔਖਾ ਆ ਦੀਆਂ, ਐ ਫੁੱਟ ਫੁੱਟ ਲੇਵਾ ਲਈ ਫਿਰਦੀ ਵੱਡੇ ਵੀਰੇ।
ਬੋਲੇ ਖਾਲੀ ਹੁੰਦਿਆਂ ਸਾਰ ਤੇਰਾਂ ਚੌਦਾਂ ਕਿਲੋ ਤੋਂ ਸਟਾਰਟਿੰਗ ਹੋ ਜਾਂਦੀ ਹੈ।
ਚੱਲ ਮੋੜ ਲਓ ਵੱਡੇ।
ਚੁਆਈ ਚੁਈ ਬਹੁਤ ਚੰਗੀ।
ਬਾਕੀ ਇਹਨਾਂ ਵੀ ਥਣ ਥੁਣ ਝੋਟੀ ਨੂੰ ਬਹੁਤ ਚੰਗਾ ਲੱਗਾ। ਬਾਕੀ ਜੇ ਸਿੰਗ ਦੀ ਗੱਲ ਕਰਦੇ ਆ, ਬਾਲੀ ਰਿੰਗ ਵਾਲਾ ਸਿੰਗ ਲੱਗਾ, ਸੋਹਣਾ ਸਿੰਗ ਹੈ ਵੀਰੇ।
ਬਹੁਤ ਚੰਗੀ।
ਜਿਹੜੀ ਗੱਲ ਕਰਨ ਵਾਲੀ ਆ, ਸੂਈ ਬਿਲਕੁਲ ਕੱਚੀ ਹੈ ਵੀਰੇ। ਅੱਜ ਦੂਜੇ ਤੀਜੇ ਦਿਨ ਦੀ ਮੈਂ ਸੂਈ ਥੱਲੇ ਵੀਰੇ ਖਾਲੀ ਹੁੰਦੇ ਆ, ਜਿਹੜੀ ਮਤਲਬ ਚੰਗੇ ਬੋਲੇ ਤੋਂ ਚੱਲੀ ਆ, ਵੀਹ ਕਿਲੋ ਤੋਂ ਪਾਰ ਚੱਲ ਸਕਦੀ ਆ। ਤੇ ਬਾਕੀ ਇਹਨਾਂ ਵੀ ਵੱਡੇ ਵੀਰੇ, ਮੈਂ ਤੇ ਤੇਰੀ ਕੁਝ ਕੀਮਤ ਦੀ ਹੋਵੇ, ਦੋ ਦੀ ਹੋਵੇ, ਸਵਾ ਦੋ ਦੀ ਹੋਵੇ ਦੀਆਂ। ਬਾਕੀ ਇਹਦਾ ਵੀ ਅੱਜ ਵੱਡੇ ਵੀਰ ਮੁੱਲ ਉਹ ਕਰਦੇ ਜਿਹੜਾ ਲੈ ਹੀ ਲੈਣਾ, ਬਸ ਜਿਹੜੀ ਗੱਲ ਕਰਨ ਵਾਲੀ ਆ।
ਡੇਢ ਦੀ ਦੇ ਦਈਏ ਜੀ।
ਨਾ ਕੋਈ ਯਾਰ ਅੱਜ ਪਹਿਲੀ ਵੀਡੀਓ ਪੈਣੀ ਆ, ਬਸ ਅੱਜ ਸਮਝੋ ਗਿਫਟ ਹੀ ਦੇਣੇ, ਜਿਹੜੀ ਗੱਲ ਕਰਨ ਵਾਲੀ ਆ।
ਚੰਗੀ ਹੈ ਝੋਟੀ, ਤੇਰਾਂ ਚੌਦਾਂ ਕਿਲੋ ਬੋਲੇ ਹੁੰਦੀ ਆ, ਸਟਾਰਟ ਹੁੰਦੀ ਆ।
ਮੈਂ ਨਾ ਜੈਸ ਨੂੰ ਹੀ ਕਰਦੇ, ਮੈਂ ਨਾ ਵੀਰੇ ਇਹ ਗੱਲ ਮੰਨਣੀ ਪਊਗੀ, ਐਡੀ ਮੈਂ ਅੱਜ ਲੈਣ ਚੱਲੀ ਆ ਵੀਰੇ, ਕੋਈ ਘੱਟ
ਥਣ ਥੁਣ ਲੇਵਾ ਵੇਖੋ ਵਿੱਚ ਹਾਂਜੀ। ਨਹੀਂ ਮਿਲਦੀ,
ਨਹੀਂ ਮਿਲਦੀ, ਨਹੀਂ ਮਿਲਦੀ।
ਨਹੀਂ ਦਿੰਦਾ,
ਵੇਚ ਕੇ ਫੇਰ ਜਾਣਾ ਲੈਣ, ਪਰ ਨਹੀਂ ਮਿਲਦੀਆਂ ਬਾਅਦ ਚ।
ਇੱਕ ਸੱਤਰ ਅੱਸੀ ਤੋਂ ਵੀ ਨਹੀਂ ਘੱਟ ਦਿੰਦਾ। ਜਿਹੜੀ ਗੱਲ ਤੂੰ ਨਾਰਮਲ ਰੇਟ ਕਰਦੇ ਵੀਰੇ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ। ਹੋਰ ਪੰਜ ਕਰ ਦਈਏ, ਹੋਰ ਪੰਜ ਮਾਨ ਕਰ ਲੈਂਦੇ ਇੱਕ
ਹਾਂ, ਨਾਲ ਹੀ ਗੱਲ ਕਰ ਦੋ।
ਵੱਡੇ ਵੀਰੇ, ਇਹ ਜੋ ਮਰਜ਼ੀ ਵੀਰ ਆਖੇ ਤਾਂ ਦੀਆਂ ਬਸ ਦੇਣ ਵਾਲੀ ਗੱਲ ਕਰਨੀ ਆ।
ਪੰਤਾਲੀ।
ਇੱਕ ਲੱਖ ਜਾਇਜ਼ ਹੀ ਕਰਾਂਗੇ ਵੀਰੇ, ਵੇਖੀ ਜਾਊਗਾ।
ਜਾਇਜ਼ ਕਰੀ ਮੇਰਾ ਭਰਾ।
ਅੱਜ ਭਾਵੇਂ ਨਿੱਕੇ ਨੂੰ ਘਾਟਾ ਪਵੇ। ਇੱਕ ਲੱਖ ਵੀਰੇ ਬੱਤੀ ਹਜ਼ਾਰ ਦੀ ਝੋਟੀ ਦੇ ਦਾਂਗੇ, ਵੀਹ ਕਿਲੋ ਵਾਲੀ, ਥਣ ਨੂੰ ਇੱਕ ਘੁਮਾ ਦਿਓ, ਛੋਟੇ ਸਿੰਗ ਦੀ ਰਿੰਗ ਵਾਲੀ ਵੀਰ। ਮੈਂ ਜੈਸ ਨੂੰ ਨਾਰਮਲ, ਠੀਕ ਹੈ ਵੀਰੇ?
ਠੀਕ ਹੈ ਵੀਰ ਜੀ,
ਅੱਜ ਭਾਵੇਂ ਤੁਹਾਨੂੰ ਘਾਟਾ ਪਵੇ, ਪਹਿਲੀ ਵੀਡੀਓ ਲੱਗੀ ਹੈ, ਤੁਹਾਨੂੰ ਮੈਂ ਕਿਹਾ ਨਾਰਮਲ ਰੇਟ ਪਾਉਣੇ ਵੀਰੇ, ਜਿਹੜੀ ਜਿਹੜੀ ਗੱਲ ਹੈ।
ਕੋਈ ਗੱਲ ਨਹੀਂ, ਮੋੜਾਂਗੇ ਨਹੀਂ ਵੀਰ ਜੀ। ਹੋਰ ਦੱਸੋ।
ਤੇ ਇੱਕ ਵੀਰ ਕੋ ਵੱਛੀ ਆ ਬਾਲੀ ਟਾਪ ਦੀ, ਇੱਕ ਉਹ ਤੁਹਾਨੂੰ ਆਪਾਂ ਦਿਖਾਉਂਦੇ ਤੁਸੀਂ। ਵੱਛੀ ਵੀ ਵੀਰ ਨੇ ਚੰਗੇ ਫਾਰਮ ਤੋਂ ਲਈ ਆ, ਹਾਲੀ ਦਸ ਪੰਦਰਾਂ ਦਿਨ ਕੱਚੀ ਆ ਵੱਛੀ ਦਾ ਦੇ, ਬਹੁਤਾ ਨਹੀਂ ਕਹਿ ਸਕਦੇ ਵੱਛੀ ਦਸ ਦਿਨ ਛੱਬੀ ਸਤਾਈ ਕਿਲੋ ਵਾਲੀ ਵਹਿੜ ਆ, ਹਾਲੀ ਬਾਰਾਂ ਤੇਰਾਂ ਦਿਨ ਦੀ ਕੱਚੀ ਵੱਛੀ ਪਈ ਆ, ਬਾਹਲੀ ਪੋਲੀ ਪਾਲੀ ਵੱਛੀ ਦੀਆਂ।
ਹਾਂਜੀ।
ਬਾਕੀ ਜੇ ਕੁਆਲਿਟੀ ਦੀ ਗੱਲ ਕਰਦੇ ਆ, ਜਰਸੀ ਦਾ, ਜਰਸੀ ਬਰੀਡ ਦੇ ਵਿੱਚ ਆ, ਬਹੁਤ ਚੰਗੀ ਵਹਿੜ ਹੈ ਦੀਆਂ। ਤੇ ਬਾਕੀ ਇਹਨਾਂ ਵੀ ਢਾਂਚਾ ਢੂੰਚਾ ਵੀ ਵੱਛੀ ਦਾ ਬਹੁਤ ਸੋਹਣਾ। ਤੇ ਆਓ ਮੁੱਲ ਕਰਾਉਂਦੇ ਆ ਨਿੱਕੇ ਵੀਰ ਕੋਲ ਦੀਆਂ। ਹਾਂਜੀ
ਇਹ ਜੇ ਦਿਨ ਦਸ ਬਾਰਾਂ ਲੈ ਜਾਏਗੀ,
ਖੋਲਿਓ
ਨਿੱਕੇ ਵੀਰ ਜੀ,
ਖੁੱਲੀ ਖੁੱਲੀ ਬੜੀ
ਵੀਰੇ, ਖੋਲਿਓ।
ਇਹਦਾ ਨਾ ਤੁਸੀਂ ਕੋਈ ਨਹੀਂ ਦੋ, ਇਹ ਮਾੜੇ ਇਹਦਾ ਨਾਰਮਲ ਰੇਟ ਦੱਸ ਦਿਓ, ਜਿਹੜੀ ਬਸ ਜਿੰਨੇ ਦੀ ਵੱਛੀ ਕੋਈ ਵੀਰ ਭਰਾ ਤੁਹਾਡੇ ਕੋਲ ਪੈਰ ਤੇ ਹੀ ਮੰਗ ਲੈ ਦੀਆਂ।
ਵਸ਼ੀ ਇਹ ਵੀਰ ਜੀ ਲੱਖ ਦੀ ਆ, ਜਿੱਦਾਂ ਦੀ ਇਹਨੂੰ ਆਰ ਲੱਗੇ ਆ।
ਨਾ ਨਾ ਵੀਰੇ, ਜਿੱਦਾਂ ਮਈਆਂ ਦੇ ਰੇਟ ਕੀਤੇ ਨਾ, ਅੱਜ ਇਹਦਾ ਇਹਦਾ ਵੀ ਨਾਰਮਲ ਰੇਟ ਕਰਦੇ ਵੱਡੇ ਵੀਰ ਦੀ।
ਨਿੱਕਾ ਜਿਹਾ ਰੇਟ ਕਰੋ।
ਅੱਸੀ ਦੀ ਵੀਰ ਜੀ ਦੇ ਦਾਂਗੇ ਜੱਸ ਨੂੰ।
ਅੱਸੀ ਚੋਂ ਵੀ ਵੀਰੇ ਦੋ ਘੱਟ ਪਝੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ ਵੀਰੇ ਅੱਜ, ਕੋਈ ਗੱਲ ਇਹਦਾ ਨਾ ਕਰੋ ਅੱਜ ਤਾਂ।
ਨਾ ਕਰੋ ਯਾਰ,
ਅੱਜ ਬਾਕੀ ਇਹਨਾਂ ਵੀ ਵੱਛੀ ਆ ਅੱਡ ਏਡੀ ਲੈਣ ਚੱਲਦੀ ਹੈ ਵੀਰ, ਸਵਾ ਲੱਖ ਤੋਂ ਵੀ ਘੱਟ ਨਹੀਂ ਮਿਲਦੀ ਵੱਡੇ ਵੀਰੇ।
ਗਾਂ ਬਹੁਤ ਚੰਗੀ ਆ।
ਨਹੀਂ ਮਿਲਦੀ, ਨਹੀਂ ਮਿਲਦੀ।
ਤੇ ਬਾਕੀ ਲੋਲੀ ਪੋਲੀ ਵੱਛੀ ਨਾਰਮਲ ਰੇਟ ਕਰਕੇ ਪਾਤੇ ਵੀਰੇ ਵੱਡੇ ਵੱਡੇ ਰੇਟ ਦੀਆਂ।
ਘੁਮਾ ਲਓ ਵੀਰ, ਘੁਮਾ ਲਓ।
ਅਜੇ ਹਫਤਾ ਦਸ ਦਿਨ ਖੜਦੀ, ਠੰਡੀ ਠੰਡੀ ਆ।
ਬਾਕੀ ਇਹਨਾਂ ਵੀ ਠੰਡੀ ਸ਼ਰੀਫ, ਬਾਕੀ ਜਰਸੀ ਪੰਨ ਵੱਛੀ ਦਾ ਬਹੁਤ ਚੰਗੀ ਵੱਡੀ ਵੱਡੀ।
ਦਿਨ ਦਸ ਬਾਰਾਂ ਬਹੁਤ ਵਧੀਆ ਆ ਬੱਕੀ
ਤੇ ਨਿੱਕੇ ਵੀਰ ਦੇ ਇਹ ਗੱਲ ਇਹਨੂੰ ਕਹੀ ਵੀ ਦੱਸ ਨਾਰਮਲੀ ਇੱਥੇ ਨਾਰਮਲ ਰੇਟ ਹੋਇਆ ਕਰੇਗਾ ਨਿੱਕੇ ਵੀਰ ਨਾਲ, ਜਿਹੜੀ ਗੱਲ ਕਰਨ ਵਾਲੀ ਆ।
ਹੈ ਥਣ ਪੰਜ ਨੇ।
ਕਰ ਦਾਂਗੇ ਯਾਰ ਮਾਨਤਾਨ ਜੋ ਕੋਈ ਕੋਈ ਗੱਲ ਨਹੀਂ।
ਪਝੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ ਵੱਡੇ ਵੀਰੇ, ਨਾਰਮਲ ਰੇਟ ਕੀਤਾ। ਜਿਹੜੀ ਗੱਲ ਕਰਨ ਵਾਲੀ ਆ ਵੀਰ, ਛੱਬੀ ਸਤਾਈ ਕਿਲੋ ਵਾਲੀ ਵੈੜ ਹੈ ਵੀਰੇ। ਤੇ ਬਾਕੀ ਇਹਨਾਂ ਵੀ ਇਹ ਗਰਮੀ ਨਹੀਂ ਮਨਾਉਣ ਵਾਲੀ, ਖਾਸ ਕਰਕੇ ਜੇ ਜਰਸੀ ਦੂਜਾਂ ਦਾ ਬਰੀਡ ਦੇ ਵਿੱਚ ਆ ਦਿੰਦੀਆਂ, ਇਹਨਾਂ ਵੀ ਇਹ ਗਰਮੀ ਨਹੀਂ ਮਨਾਏਗੀ, ਠੰਡੀ ਠੁੰਡੀ ਬਹੁਤ ਚੰਗੀ ਦਿੰਦੀਆਂ।
ਹਾਂਜੀ ਹਾਂਜੀ।
ਬਾਕੀ ਜੇ ਝੋਟੀਆਂ ਦੇ ਵੀ ਨਾਰਮਲ ਰੇਟ ਵੀਰ ਨੇ ਕੀਤੇ ਦਿੰਦੀਆਂ। ਮੇਰੇ ਇੱਕ ਵਾਰੀ ਦੁਬਾਰੇ ਦਿਖਾ ਦਿੰਦੇ ਆ ਵੀਰੇ, ਇਹ ਭਾਅ ਦੀਆਂ ਵੀਰੇ ਝੋਟੀਆਂ ਕੋਈ ਕੋਈ ਵੀਡੀਓ ਦੇ ਵਿੱਚ ਪਾਊਗਾ ਵੀਰੇ। ਤੇ ਬਾਕੀ ਇਹਨਾਂ ਵੀ ਆਹ ਦੁੱਧ ਵਾਲੀ ਵੀਹ ਕਿਲੋ ਵਾਲੀ ਮੈਂ ਦਾ ਵੀ ਨਾਰਮਲ ਰੇਟ ਵੀਰ ਨੇ ਕੀਤਾ। ਜਿਹੜੀ ਗੱਲ ਕਰਨ ਵਾਲੀ ਆ, ਇਧਰ ਇੱਕ ਹੀ ਮਿੰਟ
ਹਾਂ ਬੜੇ ਪਤਾ।
ਨਹੀਂ। ਬਾਕੀ ਇੱਥੇ ਆਓ ਨਿੱਕੇ ਵੀਰ ਜੀ, ਮਾੜਾ ਜਿਹਾ ਆਪਣਾ ਐਡਰੈਸ ਐਡਰੈਸ ਦੱਸ ਦਿਓ ਵੀਰ ਜੀ।
ਐਡਰੈਸ ਤੇ ਫੋਨ ਨੰਬਰ ਬੋਲ ਦਿਓ ਆਪਣਾ।
ਵੀਰ ਜੀ, ਪਿੰਡ ਉਦੋਲੀ ਖੁਰਦ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਆਪਾਂ ਨੂੰ ਬਟਾਲਾ ਸਾਰਾ ਇੱਥੋਂ ਪੱਚੀ ਕਿਲੋਮੀਟਰ, ਧਿਆਨਪੁਰ ਸਾਰਾ ਪੰਜ ਕਿਲੋਮੀਟਰ, ਡੇਰਾ ਬਾਬਾ ਨਾਨਕ ਬਾਰਾਂ ਕਿਲੋਮੀਟਰ, ਯਾਨੀ ਕਿ ਸੈਂਟਰ ਜਿ ਚ।
ਫੋਨ ਨੰਬਰ ਬੋਲੋ।
ਉਨਾਸੀ ਜ਼ੀਰੋ ਸਤਾਰਾਂ ਛੱਤੀ ਸੱਤ ਸੌ ਚੁਤਾਲੀ।
ਬਾਕੀ ਖਾਸ ਤੇ ਇਹ ਵੀਰੇ, ਜੇ ਚੰਗੀ ਝੋਟੀ ਵੀਰ ਭਰਾ ਨਿੱਕੇ ਨੇ ਲੈਣੀ ਆ, ਸਾਡੇ ਜਗਦੀਪ ਡੇਅਰੀ ਫਾਰਮ ਤੇ ਪਿੰਡ ਡੋਗਰੀ, ਉੱਥੇ ਵੀਹ ਕਿਲੋ ਤੋਂ ਲੈ ਕੇ ਮਤਲਬ ਪੱਚੀ ਕਿਲੋ ਤੱਕ ਵੀ ਮੈਂ ਮਿਲ ਸਕਦੀ ਆ, ਜਿੱਦਾਂ ਦੀ ਵੀ ਲੈਣੀ ਆ। ਬਾਕੀ ਇਹ ਜੇ ਇਹ ਏਰੀਏ ਤੇ ਆਉਣਾ, ਇੱਥੋਂ ਹੋ ਕੇ ਜ਼ਰੂਰ ਜਾਓ, ਵੀਰ ਦੇ ਫਾਰਮ ਤੋਂ ਵੀ ਜਾਓ ਦਨੀਆਂ। ਮਤਲਬ ਟੌਪ ਦੀਆਂ ਜਿੱਥੇ ਵੀ ਮਿਲਣਗੀਆਂ, ਮਤਲਬ ਟੌਪ ਦੀਆਂ ਮਿਲਣਗੀਆਂ ਆਪਣੇ ਕੋਲ।
ਮਾਲ ਪਿਓਰ ਹੋਏਗਾ, ਟੌਪ ਕਲਾਸ।
ਮਤਲਬ ਮਾਲ ਜਿੰਨਾ ਵੀ ਮਿਲੇਗਾ ਸਾਰਾ ਆਪਣੇ ਕੋਲ ਹਰਿਆਣੇ ਦਾ ਵੀਰ ਜੀ ਮਿਲੇਗਾ ਦਨੀਆਂ। ਬਾਕੀ ਵੀਰ ਭਰਾਵਾਂ ਸਾਰਿਆਂ ਵੇਖਣਾ ਨੂੰ ਸਤਿ ਸ਼੍ਰੀ ਅਕਾਲ ਜੀ।